ਕਰਦਾ ਆ। ਜਿਹੜੇ ਲੋਕ ਆਤਮਾ ਦੀਆਂ ਗੱਲਾਂ ਨੂੰ ਸਮਝ ਕੇ, ਸੁਣ ਕੇ ਉਹਨਾਂ ਨੂੰ ਪੂਰਿਆਂ ਕਰਦੇ ਆ। ਜਦੋਂ ਤੁਸੀਂ ਉਹਦੀ ਆਵਾਜ਼ ਨਹੀਂ ਸੁਣੋਗੇ, ਉਹਦੇ ਕਲਾਮ ਦੀ ਆਵਾਜ਼ ਨਹੀਂ ਸੁਣੋਗੇ, ਪਰਮੇਸ਼ਵਰ ਦੇ ਆਤਮਾ ਦੀ ਆਵਾਜ਼ ਤੁਸੀਂ ਉਹਦੇ ਤੋਂ ਮਨ ਪੱਥਰ ਕਰ ਲੈਂਦੇ ਜੋ, ਤੇ ਖੁਦਾ ਦਾ ਆਤਮਾ ਦੱਸਦਾ ਨਹੀਂ, ਖੁਦਾ ਦਾ ਆਤਮਾ ਬੋਲਦਾ ਨਹੀਂ। ਫਿਰ ਜਦੋਂ ਤੁਸੀਂ ਉਹਦੀ ਆਵਾਜ਼ ਸੁਣਨ ਵਾਸਤੇ ਤਿਆਰ ਹੋਵੋਗੇ, ਬਾਈਬਲ ਅੰਦਰ ਲਿਖਿਆ, ਜਦੋਂ ਸੈਮੂਅਲ ਪਰਮੇਸ਼ਵਰ ਦਾ ਦਾਸ ਹੈਕਲ ਦੇ ਵਿੱਚ ਸੁੱਤਾ ਪਿਆ ਸੀ, ਪਰਮੇਸ਼ਵਰ ਦੇ ਆਤਮਾ ਨੇ ਜਗਾਇਆ, ਹੇ ਸੈਮੂਅਲ, ਹੇ ਸੈਮੂਅਲ, ਜਾਗ ਉੱਠਿਆ। ਬੋਲੋ, ਸੈਮੂਅਲ ਨੇ ਆਵਾਜ਼ ਸੁਣੀ ਕਿ ਨਹੀਂ ਸੁਣੀ? ਆਵਾਜ਼ ਪਰ ਪਤਾ ਨਹੀਂ ਲੱਗ ਰਿਹਾ। ਸੈਮੂਅਲ ਨੇ ਆਵਾਜ਼ ਸੁਣੀ, ਕਹਿੰਦਾ ਹਾਂ ਮੈਨੂੰ ਕਿਸੇ ਨੇ ਬੁਲਾਇਆ। ਉਸ ਉੱਠ ਕੇ ਭੱਜ ਕੇ ਆਪਣੇ ਉਸਤਾਦ ਵੱਲ ਗਿਆ, ਗੁਰੂ ਵੱਲ। ਕਹਿੰਦਾ ਸਵਾਮੀ ਜੀ ਮੈਨੂੰ ਬੁਲਾਇਆ ਹੈ? ਕਹਿੰਦਾ ਮੈਂ ਨਹੀਂ ਬੁਲਾਇਆ, ਜਾ ਜਾ ਕੇ ਸੌਂ ਜਾ। ਫਿਰ ਸੈਮੂਅਲ ਸੌਂ ਗਿਆ। ਆਵਾਜ਼ ਉੱਤੋਂ ਆਈ, ਹੇ ਸੈਮੂਅਲ ਜਾਗਦਾ ਆ, ਸੈਮੂਅਲ ਜਾਗਦਾ ਆ? ਕਹਿੰਦਾ ਕੌਣ ਆ ਪ੍ਰਭੂ ਜੀ? ਫਿਰ ਭੱਜ ਕੇ ਆਪਣੇ ਉਸਤਾਦ ਵੱਲ ਗਿਆ। ਆਵਾਜ਼ ਸੁਣਦਾ ਰਿਹਾ। ਬੋਲੋ ਸੁੱਤਾ ਰਿਹਾ? ਬੋਲੋ ਬੋਲੋ ਸੁੱਤਾ ਰਿਹਾ? ਰੱਬ ਦਾ ਰੂਹ ਆਵਾਜ਼ ਦਿੰਦਾ ਆ, ਉੱਠ ਬੰਦਿਆ, ਤਿਆਰੀ ਕਰ ਬੰਦਗੀ ਦੀ। ਕੀ ਤੁਸੀਂ ਉੱਠਦੇ ਜੋ, ਤਿਆਰ ਹੁੰਦੇ ਜੋ? ਖੁਦਾ ਦਾ ਰੂਹ ਬੁਲਾਉਂਦਾ, ਉੱਠ ਵੀ ਪ੍ਰਾਰਥਨਾ ਕਰ, ਟਾਈਮ ਹੋਇਆ ਹੀ ਪ੍ਰਾਰਥਨਾ ਦਾ। ਕੀ ਤੁਸੀਂ ਉਸ ਆਵਾਜ਼ ਨੂੰ ਸੁਣ ਲੈਂਦੇ ਜੋ? ਉਸ ਆਵਾਜ਼ ਨੂੰ ਸੁਣ ਕੇ ਮੰਨਦੇ ਜੋ? ਫੇਰ ਸੌਂ ਜਾਂਦੇ ਜੋ, ਆਪਣੀ ਮਰਜ਼ੀ ਆਪਣੇ ਕੰਮ ਦੇ ਵਿੱਚ ਰੁੱਝਦੇ ਜੋ। ਖੁਦਾ ਦਾ ਆਤਮਾ ਕਿੰਨੀ ਕੁ ਵਾਰੀ ਦੱਸੇਗਾ? ਨਹੀਂ, ਫਿਰ ਦੱਸਦਾ ਨਹੀਂ। ਜਦੋਂ ਫੇਰ ਆਵਾਜ਼ ਆਈ, ਉਹ ਬੰਦਾ ਢਿੱਲ ਨਹੀਂ ਕਰਦਾ, ਉਹਨੂੰ ਤਾਂ ਬਾਰ-ਬਾਰ ਬਾਰ-ਬਾਰ ਰੂਹ ਨੇ ਬੁਲਾਉਂਦਾ ਰਿਹਾ, ਰੂਹ ਉਹਨੂੰ ਦੱਸਦਾ ਰਿਹਾ, ਹੇ ਸੈਮੂਅਲ, ਹੇ ਸੈਮੂਅਲ। ਭੱਜ ਉੱਠਿਆ, ਫਿਰ ਜਾਗ ਉੱਠਿਆ। ਤੀਜੀ ਵਾਰੀ ਫਿਰ ਆਵਾਜ਼ ਜਦੋਂ ਆਈ ਤੇ ਜਾਗ ਉੱਠਿਆ ਤੇ ਆਪਣੇ ਉਸਤਾਦ ਨੂੰ ਕਹਿੰਦਾ, ਸਵਾਮੀ ਜੀ ਬੁਲਾਇਆ? ਏਲੀ ਨੂੰ ਕਹਿੰਦਾ ਹੁਣ ਜਦੋਂ ਆਵਾਜ਼ ਆਏਗੀ ਨਾ, ਉਹਨੂੰ ਆ ਕੇ ਪ੍ਰਭੂ ਜੀ ਮੈਂ ਸੁਣਦਾ ਹਾਂ, ਦੱਸੋ ਮੈਂ ਹਾਜ਼ਰ ਹਾਂ। ਉਸਤਾਦ ਨੇ ਗੁਣ ਦਿੱਤਾ, ਉਹਦੇ ਗੁਰੂ ਨੇ ਗੁਣ ਦਿੱਤਾ ਤੇ ਫਿਰ ਕਹਿੰਦਾ ਹੇ ਪ੍ਰਭੂ ਮੈਂ ਹਾਜ਼ਰ ਹਾਂ, ਦੱਸ ਮੈਨੂੰ। ਫਿਰ ਖੁਦਾ ਦੇ ਰੂਹ ਨੇ ਉਹਦੇ ਨਾਲ ਗੱਲਾਂ ਕੀਤੀਆਂ। ਜਦੋਂ ਤੁਸੀਂ ਖੁਦਾ ਦੇ ਰੂਹ ਦੀ ਆਵਾਜ਼ ਸੁਣੋਗੇ ਤੇ ਹਾਜ਼ਰ ਹੋਵੋਗੇ ਤੇ ਪਰਮੇਸ਼ਵਰ ਤੁਹਾਡੇ ਨਾਲ ਬੋਲੇਗਾ। ਬੋਲੇ ਹਾਲੇਲੂਇਆ।
ਜਦੋਂ ਤੁਸੀਂ ਉਹਦੀ ਆਵਾਜ਼ ਦੇ ਉੱਤੇ ਗੌਰ ਨਹੀਂ ਕਰੋਗੇ, ਨਹੀਂ ਕਰੋਗੇ, ਤੇ ਫਿਰ ਰੱਬ ਦਾ ਆਤਮਾ ਜਿਹੜਾ ਆ ਉਹ ਚਲਾ ਜਾਂਦਾ ਹੈ। ਉਹ ਆਤਮਾ ਜਾਂਦਾ ਰਹਿੰਦਾ। ਜਿਹੜੇ ਧਿਆਨ ਨਹੀਂ ਕਰਦੇ, ਪਰਮੇਸ਼ਵਰ ਦਾ ਆਤਮਾ ਉਹਨਾਂ ਤੋਂ ਜਾਂਦਾ ਰਹਿੰਦਾ ਹੈ। ਬਾਈਬਲ ਅੰਦਰ ਲਿਖਿਆ, ਸਮਸੂਨ ਦੇ ਉੱਤੇ ਖੁਦਾ ਦਾ ਰੂਹ ਉਤਰਦਾ ਸੀ ਤੇ ਸਮਸੂਨ ਫਲਿਸਤੀਆਂ ਦੇ ਹੱਥੋਂ ਪਕੜਿਆ ਨਹੀਂ ਜਾਂਦਾ। ਉਹਦੇ 'ਚ ਇੰਨੀ ਸਾਮਰਥ ਸੀ। ਜਦੋਂ ਰੂਹ ਦੀ ਆਵਾਜ਼ ਸੁਣਦਾ ਹੈ, ਰੂਹ ਦੀਆਂ ਗੱਲਾਂ ਮੰਨਦਾ ਰਿਹਾ। ਪਰ ਜਦੋਂ ਉਹਨੇ ਰੂਹ ਦੀਆਂ ਗੱਲਾਂ ਦੇ ਉੱਤੇ ਮਨ ਨਹੀਂ ਲਾਇਆ, ਆਤਮਾ ਦੀਆਂ ਗੱਲਾਂ ਉੱਤੇ ਮਨ ਨਹੀਂ ਲਾਇਆ, ਤੇ ਉਹਦੇ ਵਿਰੋਧੀਆਂ ਨੇ ਉਹਨੂੰ ਫੜ ਲਿਆ ਹੈ। ਜਿਹੜੀ ਖੁਦਾ ਦੇ ਵਚਨਾਂ ਦੀ ਗੱਲ ਉਹਨੇ ਜਿਹੜੀ ਮੰਨੀ ਨਹੀਂ, ਜਿਹੜਾ ਖੁਦਾ ਦਾ ਕਲਾਮ ਉਹਨੇ ਤੋੜ ਦਿੱਤਾ, ਜਿਹਦੇ ਵਿੱਚ ਉਹਦੀ ਸ਼ਕਤੀ ਸੀ, ਉਹ ਆਪਣੇ ਵੈਰੀਆਂ ਨੂੰ ਦੱਸ ਦਿੱਤੀ। ਉਹਦੇ ਵੈਰੀਆਂ ਨੇ ਖਤਮ ਕੀਤੀ ਉਹਦੀ ਸ਼ਕਤੀ ਨੂੰ। ਫਿਰ ਉਸੇ ਤਰ੍ਹਾਂ ਹੀ ਉਹ ਫਿਰ ਦੁਆ ਕਰਨ ਲੱਗਾ ਵੀ ਸਹਿਤ ਅੱਗੇ ਵਾਂਗ ਹੀ ਹੱਥ ਉਠਾਏ ਤੇ ਅੱਗੇ ਵਾਂਗ ਹੀ ਕਰਨ ਲੱਗਾ ਜੋਸ਼ ਵਿੱਚ ਆ ਕੇ ਵੀ ਪਰਮੇਸ਼ਵਰ ਤੇਰਾ ਆਤਮਾ ਆਵੇ, ਤੇ ਕਿਉਂਕਿ ਪ੍ਰਭੂ ਦਾ ਆਤਮਾ ਫਿਰ ਨਹੀਂ ਸੀ ਆਉਣਾ। ਉਹਨੇ ਰੱਬ ਦਾ ਵਚਨ ਟਾਲ ਦਿੱਤਾ ਹੈ, ਰੱਬ ਦੇ ਵਚਨ ਨੂੰ ਤੋੜ ਦਿੱਤਾ। ਫਿਰ ਉਹਦੀ ਸਕਤ ਜਿਹੜੀ ਆ, ਉਹਦੀ ਸਾਮਰਥ ਜਿਹੜੀ ਆ ਜਾਂਦੀ ਰਹੀ। ਅੱਜ ਜਿਹੜੇ ਖੁਦਾ ਦੇ ਰੂਹ ਦੀਆਂ ਗੱਲਾਂ ਨਹੀਂ ਮੰਨਦੇ, ਸਮਸੂਨ ਨੇ ਨਹੀਂ ਮੰਨੀ ਤੇ ਉਹਦੇ ਉੱਤੋਂ ਰੂਹ ਜਾਂਦਾ ਰਿਹਾ, ਮੁੜ ਕੇ ਵਿਰੋਧੀ ਦੇ ਹੱਥ ਆ ਗਿਆ, ਦੁਸ਼ਮਣਾਂ ਦੇ ਹੱਥ ਵਿੱਚ ਆ ਗਿਆ, ਨੱਕ ਵਿੱਚ ਨੱਥ ਪਾ ਦਿੱਤੀ। ਉਹਨਾਂ ਦੁਸ਼ਮਣਾਂ ਦੇ ਅੱਗੇ ਨੱਚਣਾ ਪਿਆ, ਰੋਣਾ ਪਿਆ, ਕਰਲਾਉਣਾ ਪਿਆ। ਖੁਦਾ ਦਾ ਰੂਹ ਬੰਦੇ ਨੂੰ ਆਜ਼ਾਦ ਕਰਦਾ। ਬਾਈਬਲ 'ਚ ਲਿਖਿਆ, ਜਿੱਥੇ ਆਤਮਾ ਉੱਥੇ ਆਜ਼ਾਦੀ ਹੈ। ਬੋਲੇ ਹਾਲੇਲੂਇਆ। ਜਿੱਥੇ ਆਤਮਾ, ਬੋਲੋ।